ਜੀ ਬਾਬੇ, ਸਤਿ ਸ੍ਰੀ ਅਕਾਲ। ਅੱਜ ਦਾ ਨਵਾਂ ਬਲੌਗ ਹੈਗਾ ਮੋਟੁਲ ਆਇਲ ਬਾਰੇ। ਅੱਜ ਆਪਾਂ ਮੋਟੁਲ ਆਇਲ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਆਪਾਂ ਲਾਇਆ ਮੋਟੁਲ ਆਇਲ ਦਾ ਕੈਂਪ। ਇਹਦੇ ਉੱਤੇ ਆਫਰ ਆਈ ਹੋਈ ਆ, 20 40 ਆਇਲ ਤੇ ਇੱਕ ਆਹ ਬਾਕਸ ਫ੍ਰੀ ਤੇ ਰੇਟ ਜਮੀ ਵਾਜਬ। ਕਰੋ ਚੈੱਕ। ਛੇ ਸਰਵਿਸਾਂ ਹੋ ਗਈਆਂ, ਛੇ। ਮੋਟੁਲ ਇੰਡੀਆ ਆਇਲ ਬਹੁਤ ਵਧੀਆ ਤੇਲ ਹੈ ਜੀ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਜਾਓ, ਆ ਜਾਓ। ਬਾਕੀ ਇਹਦੇ ਤੇ ਸਕੀਮ ਵਧੀਆ, ਡਿਸਕਾਊਂਟ ਚੱਲ ਰਿਹਾ ਹੈ। ਸਟੈਂਡਰਡ ਗਰੀਸ ਐਂਡ ਸਪੈਸ਼ਲਿਸਟ ਦਾ, ਜਿਹਦੇ ਵਿੱਚ ਕੈਸਟਰੋਲ ਵੀ ਯੂਜ਼ ਕਰਦਾ ਤੇ ਮੋਟੁਲ ਲੈਂਦਾ। ਬਕਟ ਦੇ ਨਾਲ ਇੱਕ ਦੇ ਨਾਲ ਆਹ ਆਪਣਾ ਚਪਾਤੀ ਬਾਕਸ ਤੇ ਜਾਂ ਫਿਰ ਇੱਕ ਆਪਣਾ ਸਟੂਲ ਹੈ ਬੈਠਣ ਵਾਲਾ, ਜੇ ਉਹ ਲੈਣਾ ਉਹ ਵੀ ਮਿਲ ਜੂਗਾ ਬਾਲਟੀ ਦੇ ਨਾਲ, ਤੇ ਚਪਾਤੀ ਬਾਕਸ ਵੀ ਮਿਲ ਜੂਗਾ। ਤੇ CHAUHAN TRACTOR Chamkaur Sahib ਤੇ ਵਿਜ਼ਿਟ ਕਰ ਲਓ ਜੇ ਲੈਣਾ ਜੀ ਤੇਲ। ਟਰੈਕਟਰ ਤੇ 500 ਘੰਟੇ ਦੀ ਗਾਰੰਟੀ ਹੈ, 500 ਘੰਟੇ ਦੇ ਉੱਤੇ ਮੈਨੂਫੈਕਚਰਡ ਆ। CH4 grade.